3800 CA chartered accountant members ਤੇ ਫੈਮਿਲੀਜ਼ ਹੈਗੀਆਂ ਤੇ ਇਹਨਾਂ ਦੇ ਵਿੱਚੋਂ ਵੋਟਾਂ ਪੈਣ ਕੇ 9 ਮੈਂਬਰ ਚੁਣ ਕੇ ਆਣਗੇ, ਐਗਜ਼ੈਕਟਿਵ ਮੈਂਬਰ। ਅਸੀਂ ਚਲਾਉਣ ਦਾ ਮਕਸਦ ਇਹ ਹੋਏਗਾ ਵੀ ਅਸੀਂ ਵੱਖ-ਵੱਖ ਪ੍ਰੋਗਰਾਮ ਕਰਾਂਗੇ ਸਟੂਡੈਂਟਸ ਵਾਸਤੇ ਤੇ ਮੈਂਬਰਸ ਵਾਸਤੇ, ਉਹਨਾਂ ਦੀ ਕਰੀਅਰ ਡਿਵੈਲਪਮੈਂਟ, ਉਹਨਾਂ ਦੀ ਨੌਲੇਜ ਤੇ ਉਹਨਾਂ ਦੇ ਓਵਰਆਲ ਪ੍ਰੋਫੈਸ਼ਨਲ ਗਰੋਥ ਵਾਸਤੇ। ਜਿਹੜੇ ਅਸਲੀ ਹੱਕਦਾਰ ਨੇ ਪੋਸਟ ਦੇ ਜਾਂ ਜਿਹੜੇ ਮਿਹਨਤੀ ਬੰਦੇ ਨੇ, ਉਹ ਚੁਣ ਕੇ ਅੱਗੇ ਆਏ। ਤੇ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਵੀ ਜਿਹੜਾ ਯੁਵਾ ਪੀੜ੍ਹੀ ਹੈ, 12ਵੀਂ ਦੇ ਬੱਚੇ, 10ਵੀਂ ਦੇ ਬੱਚੇ, ਇਹਦੇ 'ਚ ਆਪਾਂ ਆਪਣੇ ਪ੍ਰੋਫੈਸ਼ਨ ਨੂੰ ਪ੍ਰਮੋਟ ਕਰੀਏ।
ਇਹਦੇ 'ਚ ਕੀ ਟਾਰਗੇਟ ਕੀ ਰੱਖਦੇ ਹੋ? ਕਿੰਨੇ ਕੁ ਜਿਹੜੇ ਸਟੂਡੈਂਟਸ ਦਾ ਤੁਹਾਡਾ ਹੁੰਦਾ ਕਿ ਯਾਰ ਐਟਲੀਸਟ ਇੰਨੇ ਕੁ ਸਟੂਡੈਂਟਸ ਨੂੰ ਅਸੀਂ ਤਿਆਰ ਕਰਨਾ ਹੈ?
ਸਾਡੀ ਚੰਡੀਗੜ੍ਹ ਬ੍ਰਾਂਚ ਤਕਰੀਬਨ 3000 ਕੇ ਆਸ-ਪਾਸ ਬੱਚਾ ਹੈਗਾ ਤੇ ਓਵਰਆਲ ਜਿਹੜਾ ਬੱਚਾ ਹੁਣ ਪੜ੍ਹ ਚੁੱਕਿਆ ਜਾਂ ਪੜ੍ਹ ਰਿਹਾ, ਪੇਪਰ ਦੇ ਰਿਹਾ, 10,000 ਦੇ ਆਸ-ਪਾਸ ਚੰਡੀਗੜ੍ਹ ਬ੍ਰਾਂਚ ਦਾ ਬੱਚਾ ਐਨਰੋਲਡ ਹੈਗਾ।
ਸੋ ਉਹਨਾਂ ਨੂੰ ਕਿਹੜੀਆਂ ਚੀਜ਼ਾਂ ਤੁਸੀਂ ਕਹਿਣਾ ਚਾਹੋਗੇ ਕਿ ਧਿਆਨ 'ਚ ਰੱਖਣ ਦੀ ਲੋੜ ਹੈ?
आप मेहनत करते रहिए और कभी हार ना मानिए। ये पास परसेंटेज 100% है। आप एक ना एक दिन CA ज़रूर बन जाएंगे।
Babushahi ਦੇਖ ਰਹੇ ਹੋ ਤੁਸੀਂ। ਅੱਜ ਅਸੀਂ ਗੱਲਬਾਤ ਕਰਾਂਗੇ ਚਾਰਟਰਡ ਅਕਾਊਂਟੈਂਟਸ ਬਾਰੇ। ਇੱਕ ਤਾਂ ਜਿਹੜੇ ਨੌਜਵਾਨ ਨੇ, ਜਿਹੜੇ ਆਪਣਾ ਕਰੀਅਰ ਬਤੌਰ CA ਵੇਖ ਰਹੇ ਨੇ, ਉਹਨਾਂ ਨੂੰ ਕਿਹੜੀਆਂ ਚੀਜ਼ਾਂ ਧਿਆਨ 'ਚ ਰੱਖਣ ਦੀ ਲੋੜ ਹੈ, ਕੀ ਜਾਣਨਾ ਉਹਨਾਂ ਲਈ ਜ਼ਰੂਰੀ ਹੈ, ਤੇ ਨਾਲ ਨਾਲ ਜਿਵੇਂ ਦੇਸ਼ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਇਲੈਕਸ਼ਨਸ ਹੁੰਦੀਆਂ ਨੇ, ਤੇ ਉਵੇਂ ਹੀ ਚਾਰਟਰਡ ਅਕਾਊਂਟੈਂਟਸ ਦੀ ਵੀ ਇੱਕ ਇਲੈਕਸ਼ਨ ਹੈ ਜਿਹੜੀ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਹੋਣ ਜਾ ਰਹੀ ਹੈ, ਤੇ ਉਹਦੀ ਕੀ ਇੰਪੋਰਟੈਂਸ ਹੈ, ਉਹਦੇ 'ਚ ਕੀ ਕੁਝ ਹੁੰਦਾ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਚੰਡੀਗੜ੍ਹ ਦੇ ਨਾਮੀ CA ਰਚਿਤ ਗੋਇਲ ਜੀ ਮੌਜੂਦ ਨੇ, ਐਗਜ਼ੈਕਟਿਵ ਮੈਂਬਰ ਵੀ ਨੇ ਚੰਡੀਗੜ੍ਹ ਕਲੱਬ ਦੇ। ਇਹਦੇ ਨਾਲ ਗੱਲਬਾਤ ਕਰਾਂਗੇ। ਗੋਇਲ ਸਾਹਿਬ, ਪਹਿਲਾਂ ਤਾਂ ਜਿਹੜੀ ਇਲੈਕਸ਼ਨ ਆ ਰਹੀ ਹੈ ਜੀ, ਉਹਦੇ ਬਾਰੇ ਦੱਸੋ ਕਿ ਕੀ ਸਿਗਨੀਫੀਕੈਂਸ ਹੈ ਜੀ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਆਉਣ ਵਾਸਤੇ। ਤੇ ਆਪਣੇ 25 ਜਨਵਰੀ ਦੇ ਇਲੈਕਸ਼ਨ ਆ ਰਹੇ ਨੇ ਜੀ, ਜਿਹੜੇ ਸੈਕਟਰ 35 ਸਾਡਾ ICAI Bhawan Chandigarh branch ਜਿਹਨੂੰ ਕਹਿੰਦੇ ਆ, ਉੱਥੇ ਵੋਟਾਂ ਪੈਣਗੀਆਂ। ਤੇ ਇਹਦੀ ਸਿਗਨੀਫੀਕੈਂਸ ਇਹ ਹੈਗੀ ਹੈ ਜੀ, ਅਸੀਂ ਤਕਰੀਬਨ ਟਰਾਈ ਸਿਟੀ 'ਚ 3800 CA chartered accountant members ਤੇ ਫੈਮਿਲੀਜ਼ ਹੈਗੀਆਂ ਤੇ ਇਹਨਾਂ ਦੇ ਵਿੱਚੋਂ ਵੋਟਾਂ ਪੈਣ ਕੇ 9 ਮੈਂਬਰ ਚੁਣ ਕੇ ਆਣਗੇ, ਐਗਜ਼ੈਕਟਿਵ ਮੈਂਬਰ, ਜਿਹੜੇ ਫਿਰ ਅਗਲੇ 4 ਸਾਲ ਵਾਸਤੇ ਇਸ ਕਾਰਜਕਾਲ ਦੇ ਨਿਯੁਕਤ ਰਹਿਣਗੇ, ਜਿਹੜੇ ਇਸ ਐਸੋਸੀਏਸ਼ਨ ਨੂੰ ਚੰਡੀਗੜ੍ਹ ਵਾਸਤੇ ਚਲਾਉਣਗੇ। ਤੇ ਅਸੀਂ ਚਲਾਉਣ ਦਾ ਮਕਸਦ ਇਹ ਹੋਏਗਾ ਵੀ ਅਸੀਂ ਵੱਖ-ਵੱਖ ਪ੍ਰੋਗਰਾਮ ਕਰਾਂਗੇ ਸਟੂਡੈਂਟਸ ਵਾਸਤੇ ਤੇ ਮੈਂਬਰਸ ਵਾਸਤੇ, ਉਹਨਾਂ ਦੀ ਕਰੀਅਰ ਡਿਵੈਲਪਮੈਂਟ, ਉਹਨਾਂ ਦੀ ਨੌਲੇਜ ਤੇ ਉਹਨਾਂ ਦੇ ਓਵਰਆਲ ਪ੍ਰੋਫੈਸ਼ਨਲ ਗਰੋਥ ਵਾਸਤੇ, ਤੇ ਜਿਹੜੇ ਨੌਕਰੀ 'ਚ ਹੈ ਉਹਨਾਂ ਦੇ ਵਾਸਤੇ ਵੀ, ਜਿਹੜੇ ਪ੍ਰੋਫੈਸ਼ਨ 'ਚ ਪ੍ਰੈਕਟਿਸ ਹੈ ਉਹਨਾਂ ਦੇ ਵਾਸਤੇ ਵੀ। ਤੇ ਇਹਦਾ ਮਕਸਦ ਜਿਹੜਾ ਹੁੰਦਾ ਚੁਣਾਵ ਕਰਨ ਦਾ, ਇਹ ਹੈ ਹੁੰਦਾ ਹੈ ਵੀ ਜਿਹੜਾ ਇਹ ਡੈਮੋਕ੍ਰੇਸੀ ਬਣੀ ਰਹੇ, ਜਿਹੜੇ ਅਸਲੀ ਹੱਕਦਾਰ ਨੇ ਪੋਸਟ ਦੇ ਜਾਂ ਜਿਹੜੇ ਮਿਹਨਤੀ ਬੰਦੇ ਨੇ, ਉਹ ਚੁਣ ਕੇ ਅੱਗੇ ਆਏ ਤੇ ਆਪਣੇ ICAI ਦੀ ਸੇਵਾ 'ਚ ਮੌਜੂਦ ਰਹੇ। ਇਹ ਆਨਰੇਰੀ ਪੋਜੀਸ਼ਨ ਹੁੰਦੀ ਹੈ, ਇੱਥੇ ਕੋਈ ਸੈਲਰੀ ਜਾਂ ਕੋਈ ਪੈਸੇ ਨਹੀਂ ਮਿਲਦੇ ਆਪਾਂ ਨੂੰ। ਇਹ ਸੇਵਾ ਧਾਰਨਾ ਵਾਸਤੇ ਇਹ ਪੋਜੀਸ਼ਨ ਨੂੰ ਇਲੈਕਟ ਕਰਕੇ ਆਉਣਾ ਪੈਂਦਾ ਹੈ।
ਤੇ ਸਾਡਾ ਮੇਨ ਮੁੱਦਾ ਜਿਹੜਾ ਰਹਿੰਦਾ ਹੈ ਹਰ ਸਾਲ, ਮੈਂ ਪਿਛਲੇ 6 ਸਾਲ ਤੋਂ ਸਿਟਿੰਗ ਮੈਂਬਰ ਹਾਂ ਜੀ, ਦੋ ਵਾਰ ਨਿਯੁਕਤ ਹੋ ਕੇ ਆਇਆ ਤੇ ਇਹ ਮੇਰਾ ਹੁਣ ਤੀਜਾ ਇਲੈਕਸ਼ਨ ਹੋਏਗਾ ਜੇ ਮੈਂ ਜਿੱਤ ਕੇ ਆ ਗਿਆ। ਤੇ ਆਪਣਾ ਕਈ ਕਾਫੀ ਸਾਲ ਤੋਂ ਮੁੱਦਾ ਇਹ ਰਿਹਾ ਹੈ ਕਿ ਆਪਾਂ ਇਹ ਪ੍ਰੋਫੈਸ਼ਨ ਨੂੰ ਇਹ ਅੱਗੇ ਬ੍ਰਾਂਡ ਬਿਲਡਿੰਗ ਵਾਸਤੇ ਨਈ ਬੁਲੰਦੀਆਂ 'ਚ ਲੈ ਕੇ ਜਾਈਏ। ਤੇ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਵੀ ਜਿਹੜਾ ਯੁਵਾ ਪੀੜ੍ਹੀ ਹੈ, 12ਵੀਂ ਦੇ ਬੱਚੇ, 10ਵੀਂ ਦੇ ਬੱਚੇ, ਇਹਦੇ 'ਚ ਆਪਾਂ ਆਪਣੇ ਪ੍ਰੋਫੈਸ਼ਨ ਨੂੰ ਪ੍ਰਮੋਟ ਕਰੀਏ। ਉਹ ਬ੍ਰਾਂਡ ਬਿਲਡਿੰਗ ਨਾਲ ਹੀ ਹੋਏਗਾ। ਤੇ ਉਹ ਇਹਨੂੰ ਐਜ਼ ਆਪਣਾ ਰੋਜ਼ਗਾਰ, ਚਾਹੇ ਜੀਵਿਕਾ ਦੇਖੀਏ, ਚਾਹੇ ਨੌਕਰੀ 'ਚ, ਚਾਹੇ ਪ੍ਰੈਕਟਿਸ 'ਚ, ਚਾਹੇ ਆਪਣਾ ਕੋਈ ਬਿਜ਼ਨਸ ਖੋਲੀਏ ਕੱਲ੍ਹ ਨੂੰ, ਬਿਜ਼ਨਸ ਵਾਸਤੇ ਵੀ ਉਹ ਇਸ ਪ੍ਰੋਫੈਸ਼ਨ ਦੀ ਬੜੀ ਇੱਜ਼ਤ ਕਰਦੇ ਨੇ। ਤੇ ਸਾਨੂੰ ਇਹ ਲੱਗਦਾ ਹੈ ਵੀ ਇਹਦੇ ਵਾਸਤੇ ਸਾਨੂੰ ਬੱਚਿਆਂ ਨੂੰ ਗਰੂਮਿੰਗ ਵਾਸਤੇ, ਉਹਨਾਂ ਦੀ ਨਈ ਪੀੜ੍ਹੀ ਦੇ ਬੱਚਿਆਂ ਦੀ ਗਰੂਮਿੰਗ ਵਾਸਤੇ ਇੱਕ ਸੈਂਟਰ ਆਫ ਐਕਸੀਲੈਂਸ ਬਣਾਉਣ ਦੀ ਲੋੜ ਹੈਗੀ ਹੈ। ਇਹੋ ਜਿਹਾ ਇੱਕ ਸੈਂਟਰ ਆਫ ਐਕਸੀਲੈਂਸ ICAI ਨੇ ਆਲਰੇਡੀ ਹੈਦਰਾਬਾਦ 'ਚ ਬਣਾਇਆ ਹੋਇਆ। ਉੱਥੇ 25 ਦਿਨ ਦੀ, 30 ਦਿਨ ਦੀ ਬੱਚਿਆਂ ਦੀ ਟ੍ਰੇਨਿੰਗ ਕੀਤੀ ਜਾਂਦੀ ਹੈ। ਪਰ ਕਿਉਂਕਿ ਉਹ ਹੈਦਰਾਬਾਦ ਵਾਲਾ ਸੈਂਟਰ ਆਪਣਾ ਬਹੁਤ ਦੂਰ ਪੈ ਜਾਂਦਾ, ਤਾਂ ਇੱਧਰ ਦੇ ਬੱਚੇ ਉਹ ਸੈਂਟਰ ਨਹੀਂ ਜਾ ਪਾਉਂਦੇ। ਉਹ ਆਪਸ਼ਨਲ ਹੈ, ਕੋਈ ਕੰਪਲਸਰੀ ਸੈਂਟਰ ਨਹੀਂ ਹੈ ਜਾਣ ਵਾਸਤੇ। ਤਾਂ ਸਾਨੂੰ ਇਹੋ ਜਿਹਾ ਲੱਗਦਾ ਵੀ ਸਾਨੂੰ ਕੋਈ ਅੱਛੀ ਜਗ੍ਹਾ ਮਿਲੀ, ਕੋਈ ਆਡੀਟੋਰੀਅਮ ਮਿਲੀਏ ਤੇ ਆਪਾਂ ਕੋਈ ਆਪਣਾ ਇੱਕ ਸੈਂਟਰ ਆਫ ਐਕਸੀਲੈਂਸ ਚੰਡੀਗੜ੍ਹ ਵੀ ਬਣਾਈਏ। ਤੇ ਇਸ ਵਾਸਤੇ ਅਸੀਂ ਇੱਕ ਜਗ੍ਹਾ ਦੇਖੀ ਹੈ, HSIDC Panchkula ਸਰਕਾਰੀ ਮਹਿਕਮੇ ਨੇ ਇੱਕ 4 ਕਨਾਲ ਦਾ ਪਲਾਟ ਰਿਜ਼ਰਵ ਰੱਖਿਆ ਹੋਇਆ ਹੈ ਇੱਕ ਪ੍ਰੋਫੈਸ਼ਨਲ ਬਾਡੀ ਵਾਸਤੇ। ਮੈਨੂੰ ਲੱਗਦਾ ਜੇ ਮੈਂ ਚੁਣ ਕੇ ਆਇਆ, ਅਸੀਂ ਉਹ ਪਲਾਟ ਉਹਨਾਂ ਤੋਂ ਲੈ ਕੇ ICAI Chandigarh branch ਦਾ ਇੱਕ ਐਕਸਟੈਂਸ਼ਨ ਬਣਾ ਕੇ ਉੱਥੇ ਸੈਂਟਰ ਆਫ ਐਕਸੀਲੈਂਸ ਦੀ ਬਿਲਡਿੰਗ ਬਣਾ ਸਕਦੇ ਨੇ। ਉੱਥੇ ਇੱਕ ਆਡੀਟੋਰੀਅਮ ਹੋਏਗਾ, ਇੱਕ ਟ੍ਰੇਨਿੰਗ ਸੈਂਟਰ ਹੋਏਗਾ ਤੇ ਵੱਖ-ਵੱਖ ਤਰ੍ਹਾਂ ਦੇ ਕਾਰਜਸ਼ੈਲੀਆਂ ਤੇ ਕੰਪਿਊਟਰ ਲੈਬਸ ਹੋਣਗੀਆਂ। ਤੇ ਸਾਨੂੰ ਲੱਗਦਾ ਹੈ ਵੀ ਉਸ ਤਰ੍ਹਾਂ ਦਾ ਇੱਕ ਵਰਲਡ ਕਲਾਸ ਸੈਂਟਰ ਬਣ ਕੇ ਇੱਕ ਬ੍ਰਾਂਡ ਬਿਲਡਿੰਗ ਦਾ ਵੀ ਇੱਕ ਸਹਿਯੋਗ ਰਹੇਗਾ, ਨਾਲੇ ਬੱਚੇ ਉੱਥੇ ਆ ਕੇ ਆਪਣੇ ਕਰੀਅਰ 'ਚ ਨਈ ਨਈ ਤਰ੍ਹਾਂ ਦੀ ਉਪਲਬਧੀਆਂ ਹਾਸਿਲ ਕਰ ਪਾਉਣਗੇ, ਕਿਉਂਕਿ ਉੱਥੇ ਕਰੀਅਰ ਓਰੀਐਂਟਡ ਸਕਿੱਲਸ ਵੀ ਸਿਖਾਉਣਗੀਆਂ ਪੜ੍ਹਾਈ ਤੋਂ ਇਲਾਵਾ, ਤੇ ਉਹ ਇੱਕ ਰੋਜ਼ਗਾਰ ਵਾਸਤੇ ਵੀ ਉਹਨਾਂ ਨੂੰ ਜੀਵਨੀ 'ਚ ਹੈਲਪ ਕਰੇਗਾ।
ਅੱਛਾ, ਇਹਦੇ 'ਚ ਕੀ ਟਾਰਗੇਟ ਕੀ ਰੱਖਦੇ ਹੋ? ਕਿੰਨੇ ਕੁ ਜਿਹੜੇ ਸਟੂਡੈਂਟਸ ਦਾ ਤੁਹਾਡਾ ਹੁੰਦਾ ਕਿ ਯਾਰ ਐਟਲੀਸਟ ਇੰਨੇ ਕੁ ਸਟੂਡੈਂਟਸ ਨੂੰ ਅਸੀਂ ਤਿਆਰ ਕਰਨਾ, ਤੇ ਫਿਰ ਉਹਨਾਂ ਨੂੰ ਕਿਸ ਤਰ੍ਹਾਂ ਦੀ ਸਪੈਸ਼ਲ ਜਿਹੜੀ ਹੈ ਟ੍ਰੇਨਿੰਗ ਦਿੰਦੇ ਹੋ?
ਦੇਖੀਏ, ਇਸ ਆਪਣੇ ਵੱਖ-ਵੱਖ ਬ੍ਰਾਂਚਾਂ 'ਚ ਅਲੱਗ-ਅਲੱਗ ਸਟੂਡੈਂਟਸ ਜਾਂਦੇ ਆ ਪੜ੍ਹਨ ਵਾਸਤੇ, ਤੇ ਇਸ ਸਮੇਂ ਸਾਡੀ ਚੰਡੀਗੜ੍ਹ ਬ੍ਰਾਂਚ ਤਕਰੀਬਨ 3000 ਕੇ ਆਸ-ਪਾਸ ਬੱਚਾ ਹੈਗਾ। ਤੇ ਓਵਰਆਲ ਜਿਹੜਾ ਬੱਚਾ ਹੁਣ ਪੜ੍ਹ ਚੁੱਕਿਆ ਜਾਂ ਪੜ੍ਹ ਰਿਹਾ, ਪੇਪਰ ਦੇ ਰਿਹਾ, 10,000 ਦੇ ਆਸ-ਪਾਸ ਚੰਡੀਗੜ੍ਹ ਬ੍ਰਾਂਚ ਦਾ ਬੱਚਾ ਐਨਰੋਲਡ ਹੈਗਾ, ਜਿਹੜਾ ਅਲੱਗ-ਅਲੱਗ ਖੇਤਰ 'ਚ ਕੋਈ ਫਸਟ ਲੈਵਲ 'ਤੇ, ਕੋਈ ਸੈਕਿੰਡ ਲੈਵਲ 'ਤੇ, ਕੋਈ ਫਾਈਨਲ ਲੈਵਲ 'ਤੇ ਹੈਗਾ। ਤੇ ਅਸੀਂ ਉਹਨਾਂ ਨੂੰ ਬੁੱਕਸ ਉਪਲਬਧ ਕਰਾਉਂਦੇ ਹਾਂ ਇੱਥੋਂ, ਸਟੈਂਡਰਡ ਬੁੱਕਸ ਜਿਹੜੀ ਹੁੰਦੀ ਹੈ ਕੋਰਸ ਦਾ ਪਾਰਟ। ਉਹਦੇ ਇਲਾਵਾ ਅਸੀਂ ਉਹਨਾਂ ਨੂੰ GMCS training ਦੇ ਨਾਮ ਤੋਂ ਜਾਂ MCS training ਦੇ ਨਾਮ ਤੋਂ ਉਹਨਾਂ ਨੂੰ ਕਰੀਅਰ ਓਰੀਐਂਟਡ ਜਾਂ ਸਪੀਕਿੰਗ ਸਕਿੱਲਸ ਸਿਖਾਉਂਦੇ ਹਾਂ ਤੇ ਪ੍ਰੋਫੈਸ਼ਨ ਰਿਲੇਟਡ ਵੀ ਕੋਰਸਿਸ ਕਰਾਏ ਜਾਂਦੇ ਆ, ਅਕਾਊਂਟਿੰਗ ਸਟੈਂਡਰਡ ਵਾਸਤੇ ਜਾਂ ਆਡੀਟਿੰਗ ਸਟੈਂਡਰਡ ਵਾਸਤੇ ਜਾਂ ਟੈਕਸੇਸ਼ਨ ਵਾਸਤੇ। ਤੇ ਇਹ ਕਿਉਂਕਿ ਆਪਾਂ ਨੂੰ ਲੱਗਦਾ ਹੈ ਕਿ ਵੀ ਜੇ ਆਪਾਂ ਉਹਨੂੰ ਹੋਰ ਬਿਲਡਿੰਗ ਕਰਨੀ ਹੈ ਹੋਰ, ਕਿਉਂਕਿ ਇਹ ਸੈਂਟਰ ਸਾਡਾ ਚੰਡੀਗੜ੍ਹ ਸੈਕਟਰ 35 'ਚ ਆਲਰੇਡੀ ਸਥਿਤ ਹੈਗਾ। ਇਹ ਜਗ੍ਹਾ ਸਾਡੀ 2 ਕਨਾਲ ਦੀ ਜਗ੍ਹਾ ਹੈਗੀ ਹੈ, ਤੇ ਸਾਨੂੰ ਲੱਗਦਾ ਹੈ ਵੀ ਜੇ ਆਪਾਂ ਨੂੰ 4 ਕਨਾਲ ਦਾ ਉਹ ਪਲਾਟ ਅਸੀਂ ਲੈ ਸਕੀਏ ਤੇ ਇੱਕ ਉਹ ਪੰਚਕੂਲਾ 'ਚ ਹੋਏਗਾ, ਤਾਂ ਪੰਚਕੂਲਾ ਹਰਿਆਣਾ ਦੇ ਬੱਚੇ ਵੀ ਅਸੀਂ ਮੋਟੀਵੇਟ ਕਰਕੇ ਇਸ ਪ੍ਰੋਫੈਸ਼ਨ 'ਚ ਐਂਟਰੀ ਕਰਾ ਪਾਵਾਂਗੇ। ਉਹਦੇ ਇਲਾਵਾ ਇੱਕ ਇਹ ਇਹੋ ਜਿਹੀ ਬਿਲਡਿੰਗ ਬਣਾਵਾਂਗੇ ਕਿ ਵੀ ਇੱਕ ਇਹ ਐਦਾਂ ਲੱਗੇਗਾ ਕਿ ਇਹ ਪ੍ਰੋਫੈਸ਼ਨ ਦੇ ਇੱਕ ਬ੍ਰਾਂਡ ਬਿਲਡਿੰਗ ਐਕਸਰਸਾਈਜ਼ ਹੋਏਗੀ, ਕਿ ਲੱਗੇਗਾ ਕਿ ਵੀ ਇਹ ਪ੍ਰੋਫੈਸ਼ਨ 'ਚ ਵਾਕਈ ਆ ਕੇ ਬੱਚੇ ਦਾ ਫਿਊਚਰ ਸੁਰੱਖਿਅਤ ਰਹੇਗਾ। ਉੱਥੇ ਉਹ ਆ ਕੇ ਆਪਣੇ ਆਪ ਨੂੰ ਅਲੱਗ-ਅਲੱਗ ਤਰ੍ਹਾਂ ਦੇ ਸਪੀਕਿੰਗ ਸਕਿੱਲਸ ਤੇ ਨੌਲੇਜ ਸਕਿੱਲਸ ਤੇ ਅਕਾਊਂਟਿੰਗ ਸਟੈਂਡਰਡ ਵਾਸਤੇ ਆਪ ਨੂੰ ਇੰਨਾ ਸ਼ਕਤੀਸ਼ੀਲ ਜਾਂ ਬਿਹਤਰੀਨ ਬਣਾ ਲੇਗਾ ਕਿ ਨੌਕਰੀ ਲੈਣ ਵਾਸਤੇ ਜਾਂ ਪ੍ਰੈਕਟਿਸ ਵਾਸਤੇ ਉਹਨੂੰ ਕੋਈ ਦਿੱਕਤ ਨਹੀਂ ਆਏਗੀ।
ਅੱਛਾ, ਇਹਦੇ 'ਚ ਇੱਕ ਇਹ ਵੀ ਦੱਸੋ ਤੁਸੀਂ, ਜਿਵੇਂ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਗਿਆ ਆਲਰੇਡੀ, ਬਹੁਤ ਸਾਰੇ ਜਿਹੜੇ ਸਟੂਡੈਂਟਸ ਹੁੰਦੇ ਆ ਉਹ ਚਾਹੁੰਦੇ ਨੇ ਕਿ ਅਸੀਂ CA ਬਣਨਾ ਹੈਗਾ, ਤੇ ਸੋ ਉਹਨਾਂ ਨੂੰ ਕਿਹੜੀਆਂ ਚੀਜ਼ਾਂ ਤੁਸੀਂ ਕਹਿਣਾ ਚਾਹੋਗੇ ਕਿ ਧਿਆਨ 'ਚ ਰੱਖਣ ਦੀ ਲੋੜ ਹੈ? ਤੇ ਕਿਉਂਕਿ ਇੰਨਾ ਕੰਪੀਟੀਸ਼ਨ ਹੈ ਤੇ ਕੁਛ ਨਾ ਕੁਛ ਐਕਸਟਰਾਆਰਡੀਨਰੀ ਜਿਹੜਾ ਕੰਮ ਕਰਦੇ ਨੇ, ਫਿਰ ਉਹਨਾਂ ਨੂੰ ਅੱਗੇ ਮੌਕਾ ਮਿਲਦਾ ਹੈਗਾ, ਤੇ ਉਹਨਾਂ ਨੂੰ ਜ਼ਿਆਦਾ ਵਰਕ ਕਿਹੜੀਆਂ ਚੀਜ਼ਾਂ ਤੇ ਕਰਨਾ ਚਾਹੀਦਾ?
बड़ा उचित सवाल पूछा जी आपने। हमेशा ये धारणा रहती है आम जनता में कि CA का परसेंटेज रिजल्ट बड़ा कम रहता है। इस बार भी पिछले अटैम्प्ट में तकरीबन 10,000 के आसपास बच्चे CA बने हैं, नए बच्चे, और अब काफ़ी बेहतर हो गया रिज़ल्ट। अब 15 या 20% के बीच में रिज़ल्ट आता है पास परसेंटेज, और कई बच्चे पहले अटैम्प्ट में कर लेते हैं, कोई दूसरे में, कोई तीसरे में। पर मैं हर बार बच्चों को ये समझाता हूँ, आप इसको ऐसे ना समझिए कि 20% पास परसेंटेज है। आप मेहनत करते रहिए और कभी हार ना मानिए। ये पास परसेंटेज 100% है। आप एक ना एक दिन CA ज़रूर बन जाएंगे। गलत नशे या गलत डिप्रेशन के शिकार ना बनिए, पॉजिटिव रहिए, अपनी धारणा भगवान से जोड़ के रखिए, पॉजिटिव माइंड से रहिए, एक्सरसाइज करिए, हेल्दी माइंड हेल्दी बॉडी रखिए, मेहनत करते रहिए। अगर आप हार नहीं मानेंगे, एक ना एक दिन आप CA ज़रूर बन जाएंगे। बस आप मेहनत करते रहिए, माँ बाप का आशीर्वाद लेते रहिए।
ਅੱਛਾ, ਇੱਕ ਜਿਹੜਾ ਤੁਸੀਂ ਇਲੈਕਸ਼ਨ ਦੀ ਗੱਲ ਕਰ ਰਹੇ ਹੋ, ਉਹਦੇ 'ਚ ਕਿੰਨੀਆਂ ਟੋਟਲ ਪੋਸਟਾਂ ਨੇ, ਕਿੰਨੇ ਅਹੁਦਿਆਂ ਦੇ ਲਈ ਇਹ ਚੋਣ ਹੋ ਰਹੀ ਹੈ ਤੇ ਟੋਟਲ ਕਿੰਨੇ ਕੈਂਡੀਡੇਟਸ ਨੇ?
ਇਹਦੇ ਵਿੱਚ ਆਪਣੇ 13 ਕੈਂਡੀਡੇਟ ਨੇ ਜੀ। 13 ਚੋਂ 9 ਪੋਜੀਸ਼ਨਾਂ ਚੋਣ ਦੇ ਵਾਸਤੇ 9 ਪੋਜੀਸ਼ਨਾਂ ਹੈਗੀਆਂ। 9 ਚੋਂ ਇਹਦੇ ਵਿੱਚ ਬਾਅਦ ਚ ਜਦ 9 ਚੁਣ ਕੇ ਆਉਣਗੇ, ਸਾਰੇ ਐਗਜ਼ੈਕਟਿਵ ਮੈਂਬਰ ਨੇ, ਇਹਦੇ ਚੋਂ ਫਿਰ ਕੋਈ ਚੇਅਰਮੈਨ, ਕੋਈ ਵਾਈਸ ਚੇਅਰਮੈਨ, ਸੈਕਟਰੀ, ਕੋਈ ਟ੍ਰੈਜਰਰ ਵਾਸਤੇ ਆਪਸ 'ਚ ਚੁਣਾਵ ਕਰਕੇ ਉਹ 9 ਬੰਦੇ ਇਹਦੇ 'ਚ ਚੁਣੇ ਜਾਂਦੇ ਨੇ। ਤੇ ਸਾਨੂੰ ਉਮੀਦ ਹੈ ਜੇ ਅਸੀਂ 9 ਚ ਆਵਾਂਗੇ ਤੇ ਤੁਹਾਡਾ ਸਭ ਦਾ ਆਸ਼ੀਰਵਾਦ ਰਿਹਾ ਤਾਂ ਆਪਾਂ ਜਿਹੜਾ ਰੋਜ਼ਗਾਰ ਵਾਸਤੇ ਜਾਂ ਪ੍ਰੋਫੈਸ਼ਨ ਬ੍ਰਾਂਡ ਬਿਲਡਿੰਗ ਵਾਸਤੇ ਕੰਮ ਸੋਚਿਆ, ਉਹ ਜ਼ਰੂਰ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਕਰ ਰਹੇ ਸੀ ਅਸੀਂ ਰਚਿਤ ਗੋਇਲ ਦੇ ਨਾਲ, ਤੇ ਜਿਨ੍ਹਾਂ ਨੇ ਦੱਸਿਆ ਕਿ ਇੱਕ ਤਾਂ ਜਿਹੜੀ ਥੋੜੇ ਦਿਨਾਂ ਤੱਕ ਜਿਹੜੀ ਇਲੈਕਸ਼ਨ ਹੋਣ ਜਾ ਰਹੇ ਨੇ, ਚਾਰਟਰਡ ਅਕਾਊਂਟੈਂਟਸ ਦੀ ਐਗਜ਼ੈਕਟਿਵ ਬਾਡੀ ਬਣਦੀ ਹੈਗੀ ਹੈ, ਤੇ ਉਹਦੇ ਚ ਕੀ ਰੋਲ ਹੁੰਦਾ ਬਾਡੀ ਦਾ, ਕਿਸ ਤਰ੍ਹਾਂ ਦੇ ਨਾਲ ਇਹ ਕੰਮ ਕਰਦੇ ਨੇ, ਤੇ ਖਾਸ ਤੌਰ ਤੇ ਜਿਹੜਾ ਸੈਂਟਰ ਆਫ ਐਕਸੀਲੈਂਸ ਇਹਨਾਂ ਵੱਲੋਂ ਰਨ ਕੀਤਾ ਜਾਂਦਾ, ਜਿਹਦੇ ਵਿੱਚ ਕਾਫੀ ਸਟੂਡੈਂਟਸ ਨੂੰ ਜਿਹੜੀ ਕੋਚਿੰਗ ਦਿੰਦੇ ਨੇ ਜਿਹੜੇ ਬਤੌਰ CA ਆਪਣਾ ਭਵਿੱਖ ਬਣਾਉਣਾ ਚਾਹੁੰਦੇ ਨੇ, ਤਾਂ ਉਹਦੇ ਲਈ ਹੋਰ ਉਹਨੂੰ ਐਕਸਪੈਂਡ ਕਰਕੇ ਹੋਰ ਜਿਹੜਾ ਵੱਡਾ ਜਿਹੜਾ ਵਿਜ਼ਨ ਕੀ ਹੈ, ਉਸ ਬਾਰੇ ਇਹਨਾਂ ਨੇ ਗੱਲਬਾਤ ਕੀਤੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.